ਪਿਛਲੇ ਦਿਨੀ ਥਾਣਾ ਝੰਡੇਰ ਦੇ ਅਧੀਨ ਆਉਂਦੇ ਪਿੰਡ ਕੰਦੋਵਾਲ ਵਿੱਚ ਇੱਕ ਵਿਅਕਤੀ ਵੱਲੋਂ ਆਪਣੀ ਮਾਤਾ, ਭਰਜਾਈ ਤੇ 2.5 ਸਾਲ ਦੇ ਮਾਸੂਮ ਭਤੀਜੇ ਦਾ ਦਾਤਰ ਨਾਲ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੀ ਖੁਦ ਹੀ ਅੰਮ੍ਰਿਤਪਾਲ ਨੇ ਥਾਣਾ ਝੰਡੇਰ ਵਿੱਚ ਪਹੁੰਚ ਕੇ ਪੁਲਿਸ ਕੋਲ ਸਰੈਂਡਰ ਕੀਤਾ ਸੀ ਤੇ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਅੰਮ੍ਰਿਤਪਾਲ ਨੂੰ ਅਜਨਾਲਾ ਦੀ ਅਦਾਲਤ ਵਿੱਚ ਪੇਸ਼ੀ ਲਈ ਲਿਆਂਦਾ ਗਿਆ, ਜਿੱਥੇ ਅਦਾਲਤ ਵੱਲੋਂ ਅੰਮ੍ਰਿਤਪਾਲ ਨੂੰ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਇਸ ਮੌਕੇ ਥਾਣਾ ਝੰਡੇਰ ਦੇ ਐਸਐਚਓ ਨੇ ਦੱਸਿਆ ਹੈ ਕਿ ਪਿਛਲੇ ਦਿਨੀ ਇਸ ਵਿਅਕਤੀ ਵੱਲੋਂ ਆਪਣੀ ਮਾਂ, ਭਰਜਾਈ ਤੇ ਭਤੀਜੇ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਇਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਪੁਲਿਸ ਅਧਿਕਾਰੀਆਂ ਮੁਤਾਬਕ ਅੰਮ੍ਰਿਤਪਾਲ ਸਿੰਘ ਦੀ ਘਰਵਾਲੀ ਨੂੰ ਉਸ ਦੀ ਮਾਂ ਤੇ ਭਰਜਾਈ ਨੂੰ ਘਰੋਂ ਕੱਢ ਦਿੱਤਾ ਸੀ, ਜਿਸ ਦੇ ਚੱਲਦੇ ਅੰਮ੍ਰਿਤਪਾਲ ਆਪਣੇ ਪਰਿਵਾਰ ਨਾਲ ਰੰਜਿਸ਼ ਰੱਖਦਾ ਸੀ।
ਮਾਮਲਾ ਹੈ ਜੀ ਜਿਹੜਾ ਇਹਨੂੰ ਦੋਸ਼ੀ ਨੂੰ ਅੱਜ ਜਿਹੜਾ ਕੋਰਟ 'ਚ ਪੇਸ਼ ਕੀਤਾ ਗਿਆ ਜੀ।
ਮਾਮਲਾ ਇਹਨਾਂ ਆਪਣੇ ਮਾਤਾ ਤੇ ਭਰਜਾਈ ਦੇ ਛੋਟਾ ਜਿਹਾ ਬੱਚਾ, ਉਹਨਾਂ ਦਾ ਕਤਲ ਕੀਤਾ ਸੀ। ਇਹਨੂੰ ਕੱਲ੍ਹ ਗ੍ਰਿਫਤਾਰ ਕੀਤਾ ਸੀ, ਅੱਜ ਮਾਨਯੋਗ ਅਦਾਲਤ ਪੇਸ਼ ਕੀਤਾ। ਹੁਣ ਇਹਨੇ ਜੁਡੀਸ਼ੀਅਲ ਲੈ ਚੱਲੇ ਆ, ਜੇਲ੍ਹ ਛੱਡ ਆਏ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਕੋਈ?
ਰਿਮਾਂਡ ਨਹੀਂ ਲਿਆ ਜੀ, ਮਿਲਿਆ ਨਹੀਂ ਜੀ, ਜੁਡੀਸ਼ੀਅਲ ਤਫਤੀਸ਼ ਮੁਕੰਮਲ ਹੋ ਗਈ।
ਕਾਰਨ ਕੋਈ ਪਤਾ ਲੱਗ ਸਕੇ ਕਿ ਕੀ ਕੀ ਕਾਰਨ ਕੀ ਰਿਹਾ ਵਾ?
ਕਾਰਨ ਇਹਨਾਂ ਦਾ ਆਪਣਾ ਘਰੇਲੂ ਝਗੜਾ ਸੀ ਜੀ। ਮੇਰੀ ਮਿਸਸ ਜਿਹੜੀ ਰੁੱਸ ਕੇ ਗਈ ਸੀ 1.5 ਕੁ ਸਾਲ ਤੋਂ ਪਹਿਲਾਂ, ਤੇ ਉਹਦੇ ਕਰਕੇ ਇਹਨਾਂ ਦੇ ਪਰਿਵਾਰਕ ਵਿੱਚ ਝਗੜਾ ਚੱਲਦਾ ਸੀ।
ਹਾਂਜੀ
ਜਾਂਦੀ ਮੇਰੀ ਮਾਤਾ ਤੇ ਦੋਸ਼ ਲਾਉਂਦੇ ਸੀ ਤੇ ਉਹ ਭਰਜਾਈ ਤੇ ਵੀ ਉਹਨਾਂ ਘਰੋਂ ਕੱਢਿਆ, ਇਸੇ ਕਰਕੇ ਉਸੇ ਰੰਜਿਸ਼ 'ਚ।
ਸਰ, ਡਿਪਰੈਸ਼ਨ ਦਾ ਵੀ ਕਿਹਾ ਜਾ ਰਿਹਾ ਵੀ ਡਿਪਰੈਸ਼ਨ।
ਹਾਂਜੀ, ਉਹ ਹੀ ਆਪਣੇ ਮਨ 'ਚ ਰੱਖਦਾ ਵੀ ਮੇਰੀ ਮਿਸਿਜ ਨੂੰ ਇਹਨਾਂ ਨੇ ਵੀ ਘਰ ਨਹੀਂ ਆਉਣ ਦਿੰਦੇ, ਲੜ ਲੜ ਲੁੜ ਕੇ ਕੱਢਿਆ ਇਹਨਾਂ ਨੂੰ ਜੀ। ਇਹੋ ਗੱਲ ਹੋਈ ਸੀ ਉਹ 'ਚ ਬਸ।
ਉਸੇ ਕਰਕੇ ਘਰੋਂ ਕੱਢ।
ਹਾਂ ਜੀ।
ਪਿਛਲੇ ਦਿਨੀ ਥਾਣਾ ਝੰਡੇਰ ਦੇ ਅਧੀਨ ਆਉਂਦੇ ਪਿੰਡ ਕੰਦੋਵਾਲ ਵਿੱਚ ਇੱਕ ਵਿਅਕਤੀ ਵੱਲੋਂ ਆਪਣੀ ਮਾਤਾ, ਭਰਜਾਈ ਤੇ 2.5 ਸਾਲ ਦੇ ਮਾਸੂਮ ਭਤੀਜੇ ਦਾ ਦਾਤਰ ਨਾਲ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੀ ਖੁਦ ਹੀ ਅੰਮ੍ਰਿਤਪਾਲ ਨੇ ਥਾਣਾ ਝੰਡੇਰ ਵਿੱਚ ਪਹੁੰਚ ਕੇ ਪੁਲਿਸ ਕੋਲ ਸਰੈਂਡਰ ਕੀਤਾ ਸੀ ਤੇ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਅੰਮ੍ਰਿਤਪਾਲ ਨੂੰ ਅਜਨਾਲਾ ਦੀ ਅਦਾਲਤ ਵਿੱਚ ਪੇਸ਼ੀ ਲਈ ਲਿਆਂਦਾ ਗਿਆ, ਜਿੱਥੇ ਅਦਾਲਤ ਵੱਲੋਂ ਅੰਮ੍ਰਿਤਪਾਲ ਨੂੰ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਇਸ ਮੌਕੇ ਥਾਣਾ ਝੰਡੇਰ ਦੇ ਐਸਐਚਓ ਨੇ ਦੱਸਿਆ ਹੈ ਕਿ ਪਿਛਲੇ ਦਿਨੀ ਇਸ ਵਿਅਕਤੀ ਵੱਲੋਂ ਆਪਣੀ ਮਾਂ, ਭਰਜਾਈ ਤੇ ਭਤੀਜੇ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਇਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਪੁਲਿਸ ਅਧਿਕਾਰੀਆਂ ਮੁਤਾਬਕ ਅੰਮ੍ਰਿਤਪਾਲ ਸਿੰਘ ਦੀ ਘਰਵਾਲੀ ਨੂੰ ਉਸ ਦੀ ਮਾਂ ਤੇ ਭਰਜਾਈ ਨੂੰ ਘਰੋਂ ਕੱਢ ਦਿੱਤਾ ਸੀ, ਜਿਸ ਦੇ ਚੱਲਦੇ ਅੰਮ੍ਰਿਤਪਾਲ ਆਪਣੇ ਪਰਿਵਾਰ ਨਾਲ ਰੰਜਿਸ਼ ਰੱਖਦਾ ਸੀ।
ਮਾਮਲਾ ਹੈ ਜੀ ਜਿਹੜਾ ਇਹਨੂੰ ਦੋਸ਼ੀ ਨੂੰ ਅੱਜ ਜਿਹੜਾ ਕੋਰਟ 'ਚ ਪੇਸ਼ ਕੀਤਾ ਗਿਆ ਜੀ।
ਮਾਮਲਾ ਇਹਨਾਂ ਆਪਣੇ ਮਾਤਾ ਤੇ ਭਰਜਾਈ ਦੇ ਛੋਟਾ ਜਿਹਾ ਬੱਚਾ, ਉਹਨਾਂ ਦਾ ਕਤਲ ਕੀਤਾ ਸੀ। ਇਹਨੂੰ ਕੱਲ੍ਹ ਗ੍ਰਿਫਤਾਰ ਕੀਤਾ ਸੀ, ਅੱਜ ਮਾਨਯੋਗ ਅਦਾਲਤ ਪੇਸ਼ ਕੀਤਾ। ਹੁਣ ਇਹਨੇ ਜੁਡੀਸ਼ੀਅਲ ਲੈ ਚੱਲੇ ਆ, ਜੇਲ੍ਹ ਛੱਡ ਆਏ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਕੋਈ?
ਰਿਮਾਂਡ ਨਹੀਂ ਲਿਆ ਜੀ, ਮਿਲਿਆ ਨਹੀਂ ਜੀ, ਜੁਡੀਸ਼ੀਅਲ ਤਫਤੀਸ਼ ਮੁਕੰਮਲ ਹੋ ਗਈ।
ਮੁੱਖ ਕਾਰਨ ਕੋਈ ਪਤਾ ਲੱਗ ਸਕੇ ਕਿ ਕੀ ਕੀ ਕਾਰਨ ਕੀ ਰਿਹਾ ਵਾ?
ਕਾਰਨ ਇਹਨਾਂ ਦਾ ਆਪਣਾ ਘਰੇਲੂ ਝਗੜਾ ਸੀ ਜੀ। ਮੇਰੀ ਮਿਸਸ ਜਿਹੜੀ ਰੁੱਸ ਕੇ ਗਈ ਸੀ 1.5 ਕੁ ਸਾਲ ਤੋਂ ਪਹਿਲਾਂ, ਤੇ ਉਹਦੇ ਕਰਕੇ ਇਹਨਾਂ ਦੇ ਪਰਿਵਾਰਕ ਵਿੱਚ ਝਗੜਾ ਚੱਲਦਾ ਸੀ।
ਹਾਂਜੀ
ਜਾਂਦੀ ਮੇਰੀ ਮਾਤਾ ਤੇ ਦੋਸ਼ ਲਾਉਂਦੇ ਸੀ ਤੇ ਉਹ ਭਰਜਾਈ ਤੇ ਵੀ ਉਹਨਾਂ ਘਰੋਂ ਕੱਢਿਆ, ਇਸੇ ਕਰਕੇ ਉਸੇ ਰੰਜਿਸ਼ 'ਚ।
ਸਰ, ਡਿਪਰੈਸ਼ਨ ਦਾ ਵੀ ਕਿਹਾ ਜਾ ਰਿਹਾ ਵੀ ਡਿਪਰੈਸ਼ਨ।
ਹਾਂਜੀ, ਉਹ ਹੀ ਆਪਣੇ ਮਨ 'ਚ ਰੱਖਦਾ ਵੀ ਮੇਰੀ ਮਿਸਿਜ ਨੂੰ ਇਹਨਾਂ ਨੇ ਵੀ ਘਰ ਨਹੀਂ ਆਉਣ ਦਿੰਦੇ, ਲੜ ਲੜ ਲੁੜ ਕੇ ਕੱਢਿਆ ਇਹਨਾਂ ਨੂੰ ਜੀ। ਇਹੋ ਗੱਲ ਹੋਈ ਸੀ ਹੋਰ ਕੁਛ।
ਉਸੇ ਕਰਕੇ ਘਰੋਂ ਕੱਢ।
ਹਾਂ ਜੀ।